BAPU SURAT SINGH ਖਾਲਸਾ ਦੇ ਸੰਘਰਸ਼ ਅਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਪਿੰਡ ਕੋਕਰੀ ਦਾ ਬਲਵਿੰਦਰ ਸਿੰਘ ਪਮਾਲ 'ਚ ਲੱਗੇ ਮੋਬਾਈਲ ਟਾਵਰ ਤੇ ਚੜ੍ਹ ਗਿਆ, ਜਿਸ ਤੋਂ ਬਾਅਦ ਇਲਾਕੇ ਦੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਮੌਕੇ ਤੇ ਐਸਪੀਡੀ, ਡੀਐਸਪੀ ਅਤੇ ਐਸਡੀਐਮ ਪਹੁੰਚੇ, ਜਿਸ ਤੋਂ ਬਾਅਦ ਬਲਵਿੰਦਰ ਸਿੰਘ ਦੇ ਹੱਕ 'ਚ ਪਿੰਡ ਕੋਕਰੀ ਦੀ ਪੰਚਾਇਤ ਵੀ ਨਿਤਰੀ। ਟਾਵਰ ਤੇ ਚੜ੍ਹ ਕੇ ਰੋਸ ਵਿਖਾਵਾ ਕਰਨ ਵਾਲੇ ਬਲਵਿੰਦਰ ਸਿੰਘ ਨੇ ਕਿਹਾ ਕਿ ਉਹ ਪ੍ਰਕਾਸ਼ ਸਿੰਘ ਬਾਦਲ ਦੇ ਨਿੱਤ ਦੇ ਲਾਰਿਆਂ ਤੋਂ ਥੱਕ ਕੇ ਹੀ ਟਾਵਰ ਤੇ ਚੜ੍ਹਿਆ।
ਤੋਂ ਉਹਨਾਂ ਦੀ ਬੇ- ਬੇਇੱਜ਼ਤੀ ਕਰਕੇ ਭੇਜਿਆ ਗਿਆ। ਜੇ ਮੈਂ ਨਹੀਂ ਉਤਰਨਾ, ਮੈਂ ਤਾਂ ਲਮਕ ਜਾਣਾ।
ਖਾਲਸਾ ਜੀ, ਇੱਕ ਮਿੰਟ, ਸਾਡੀ ਗੱਲ ਸੁਣੋ। ਇਹ ਕਹਿੰਦੇ
ਨਾ ਮੈਂ ਕਿਸੇ ਦੀ ਨਹੀਂ ਮੰਨਣੀ, ਨਾ ਤੁਸੀਂ ਚੜਾਇਆ। ਮੈਂ ਬਾਪੂ ਕੋਲੇ ਆਇਆ ਸੀਗਾ, ਮੈਂ ਉਹਨਾਂ ਦੀ ਗੱਲ ਨਹੀਂ ਸੁਣ ਸਕਿਆ, ਉਹ ਉਹਨਾਂ ਨੂੰ ਤਕਲੀਫ ਸੀ ਹੱਥ ਨੇ।
ਖਾਲਸਾ ਜੀ, ਗੱਲ ਤਾਂ ਸੁਣੋ ਇੱਕ ਮਿੰਟ।
ਮੈਂ ਆਪਣੇ ਆਪ ਪਲੇਨ ਬਣਾਇਆ, ਠੀਕ ਆ ਨਾ? ਇਹਦੇ ਸੁਖਬੀਰ ਬਾਦਲ ਆਵੇ, ਉਹ ਗੱਲ ਕਰੇ ਕਦੋਂ ਛੱਡਦਾ ਬੰਦੀ ਸਿੰਘ। ਮੈਂ ਜੇ ਜ਼ਿਆਦਾਤਰ ਹੋਊਗੀ ਮੇਰੇ ਛੂਟ ਕਰ ਸਕਦਾ, ਗੋਲੀ ਮਾਰਨ, ਮੈਂ ਉਹਨਾਂ 'ਚ ਕੋਈ ਉਤਰਨਾ ਨਹੀਂਗਾ। ਮੈਂ ਮੈਨੂੰ ਗੋਲੀ ਦੀ ਪਰਵਾਹ ਨਹੀਂ ਗੀ। ਜੇ ਕੋਈ ਊਂ ਮੇਰੇ ਨਾਲ ਪ੍ਰਸ਼ਾਸਨ ਉਹ ਕਰੂਗਾ, ਮੈਂ ਥੱਲੇ ਲਮਕ ਜੂਗਾ। ਤੇ ਇਹ ਇਹ ਜ਼ਿੰਮੇਵਾਰ ਬਾਦਲ ਸਰਕਾਰ ਤੇ ਬ- ਪੰਜਾਬ ਦੀ ਪੁਲਿਸ ਜ਼ਿੰਮੇਵਾਰ ਹੋਊਗੀ ਮੇਰੀ ਜੋ ਲਾਸ਼ ਦੀ, ਮੇਰੀ ਮੌਤ ਦੀ।
ਇਸ ਮੌਕੇ ਬਾਪੂ ਸੂਰਤ ਸਿੰਘ ਖਾਲਸਾ ਸੰਘਰਸ਼ ਕਮੇਟੀ ਦੇ ਮੈਂਬਰਾਂ ਨੇ ਵੀ ਮੁਜ਼ਾਹਰਾਕਾਰੀ ਬਲਵਿੰਦਰ ਸਿੰਘ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬਲਵਿੰਦਰ ਸਿੰਘ ਨਹੀਂ ਮੰਨਿਆ। ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹਰੇਕ ਵਾਰ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਨਾ ਕੋਈ ਨਵਾਂ ਲਾਰਾ ਲਗਾ ਦਿੰਦੇ ਨੇ।
ਸਾਰਿਆਂ ਦਾ ਫੈਸਲਾ ਹੈ ਕਿ ਜਿਹੜਾ ਬਾਪੂ ਸੂਰਤ ਸਿੰਘ ਦਾ ਸੰਘਰਸ਼ ਹੈ ਉਹ ਅੰਜਾਮ ਤੱਕ ਜ਼ਰੂਰ ਪਹੁੰਚੂਗਾ, ਨਤੀਜੇ ਤੱਕ, ਜਿੱਤ ਤੱਕ। ਤੇ ਇਹ ਇਹ ਗੱਲ ਪੱਕੀ ਹੈ ਵੀ ਜਿੱਤ ਖਾਤਰ ਸ਼ਹਾਦਤਾਂ ਦੇਣੀਆਂ ਪੈਂਦੀਆਂ, ਦੇਣ ਦੇਣੀਆਂ ਪੈਣਗੀਆਂ, ਪਰ ਪਹਿਲਾਂ ਬਾਪੂ ਸੂਰਤ ਸਿੰਘ ਦੀ ਸ਼ਹਾਦਤ ਪਈ ਆ ਜੇ ਉਹ ਹੋ ਉਹ ਵੀ ਹੋਣੀ ਆ। ਇਸ ਕਰਕੇ ਤੁਹਾਡੀ ਜਿਹੜੀ ਆ ਕੀਮਤੀ ਜਾਨ ਉਹ ਵੀ ਜ਼ਰੂਰੀ ਆ। ਸਾਡਾ ਜਿਹੜਾ ਕਮੇਟੀ ਨੇ ਫੈਸਲਾ ਕੀਤਾ, ਸੰਘਰਸ਼ ਕਮੇਟੀ ਕਮੇਟੀ ਨੇ, ਕਿ ਤੁਸੀਂ ਆਪਣਾ ਜਿਹੜੀ ਕੀਮਤੀ ਜਾਨ ਆ ਉਹ ਇਹਨੂੰ ਅਜੇ ਅਜੇ ਸਮਾਂ ਆਊਗਾ, ਆ ਗਿਆ ਵੀ ਜਦੋਂ ਵੀ ਤੁਹਾਨੂੰ ਹੁਕਮ ਹੋਊਗਾ ਇਹ ਚੀਜ਼ਾਂ ਹੋਣਗੀਆਂ। ਇਸ ਕਰਕੇ ਹੁਣ ਪ੍ਰਸ਼ਾਸਨ ਸਾਨੂੰ ਇਹ ਲਿਖ ਕੇ ਆ ਦੇਣ ਨੂੰ ਤਿਆਰ ਆ ਭਰੋਸਾ ਕਿ ਸਿੰਘ ਛੱਡਾਂਗੇ ਅਸੀਂ। ਤੇ ਇਸ ਕਰਕੇ ਤੁਸੀਂ ਹੁਣ ਬੇਨਤੀ ਮੰਨ ਕੇ ਇਹ ਫਤਿਹ ਬੁਲਾ ਦਿਓ ਤੇ ਸੰਘਰਸ਼
ਬੇਨਤੀ ਤੁਸੀਂ ਤਾਂ ਕਰੋ ਜੇ ਤੁਸੀਂ ਮੈਨੂੰ ਭਾਇਆ ਹੋਵੇ।
ਆਹ ਨਹੀਂ, ਅਸੀਂ ਤਾਂ ਬੇਨਤੀ ਕਰਦੇ ਆ।
ਨਹੀਂ, ਬੇਨਤੀ ਜੇ ਤੁਸੀਂ ਮੈਨੂੰ ਤੋਰਿਆ ਹੋਵੇ ਤਾਂ ਮੈਂ ਬੇਨਤੀ ਮੰਨਾਂ।
ਸਹੀ ਗੱਲ ਆ। ਹੁਣ ਸੰਘਰਸ਼ ਕਮੇਟੀ ਦੀ ਇਹ ਬੇਨਤੀ ਆ,
ਨਹੀਂ ਨਹੀਂ, ਲਿਖਤੀ ਰੂਪ ਲਓ, ਮੈਨੂੰ ਮੈਂ ਨਹੀਂ ਜਾਣਦਾ।
ਲਿਖਤੀ ਕੀਤੇ ਲੈ ਲਈਏ।
ਲਿਖਤੀ ਰੂਪ ਪ੍ਰਸ਼ਾਸਨ ਤੋਂ ਲਓ, ਇਹ ਐਮਐਲਏ ਬੁਲਾਓ, ਸੁਖਬੀਰ ਨੂੰ, ਬਾਬਾ ਤੋਂ ਵੀ।
ਆਪਾਂ ਆਪਾਂ ਬਾਦਲ ਨਾਲ ਮੀਟਿੰਗ ਕਰ ਚੁੱਕੇ ਆ।
ਉਹ ਇਹਦਾ ਨੂਨ ਵਾਲੀਆਂ ਪਕੌੜੀਆਂ ਦੇਖੀਆਂ ਤੁਹਾਨੂੰ
ਤੇ ਮੈਂ ਨੇ ਕਿਹਾ ਤੈਨੂੰ ਬਰਫੀ।
ਪੁਲਿਸ ਪ੍ਰਸ਼ਾਸਨ ਨੇ ਬਾਪੂ ਸੂਰਤ ਸਿੰਘ ਖਾਲਸਾ ਦੇ ਬੇਟੇ ਅਰਵਿੰਦਰਜੀਤ ਸਿੰਘ ਗੋਗੀ ਨੂੰ ਪਿੱਛੇ ਹੀ ਰੋਕ ਲਿਆ ਅਤੇ ਮੁਜ਼ਾਹਰਾਕਾਰੀ ਬਲਵਿੰਦਰ ਸਿੰਘ ਨੂੰ ਮਿਲਣ ਨਹੀਂ ਦਿੱਤਾ। ਇੰਨਾ ਹੀ ਨਹੀਂ, ਰੋਸ ਪ੍ਰਦਰਸ਼ਨ ਤੋਂ ਤੈਸ਼ 'ਚ ਆਈ ਪੁਲਿਸ ਨੇ ਕਿਸੇ ਹੋਰ ਪਾਸੇ ਜ਼ੋਰ ਚੱਲਦਿਆਂ ਨਾ ਦੇਖ ਕੇ ਮੌਕੇ ਤੇ ਆਉਣ ਵਾਲੇ ਲੋਕਾਂ ਲਈ ਲਗਾਈ ਗਈ ਛਬੀਲ ਹੀ ਚੁਕਵਾ ਦਿੱਤੀ। ਲੁਧਿਆਣਾ ਤੋਂ ਸਨੀ ਸੁਜਾਪੁਰ ਦੇ ਨਾਲ ਜਸਵੀਰ ਹੇਰਾ, ਪਹਿਰੇਦਾਰ ਟੀਵੀ।